ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 3 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 5 ਜੂਨ ਤੱਕ ਪੰਜਾਬ ਦਾ ਮੌਸਮ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ। ਪੱਛਮੀ ਸਿਸਟਮ ਪੂਰੀ ਤਰ੍ਹਾਂ ਨਾਲ ਸਰਗਰਮ ਹੈ, ਜਿਵੇਂ ਕਿ ਅਸੀਂ ਤੁਹਾਨੂੰ ਦੁਪਹਿਰੇ ਅਪਡੇਟ ਦੇ ਦਿੱਤੀ ਸੀ ਕਿ ਰਾਜਸਥਾਨ ਵਾਲੇ ਪਾਸਿਓਂ ਬੱਦਲ ਹੈ ਜਿਹੜਾ ਬਣ ਕੇ ਤਿਆਰ ਹੈ ਤੇ ਹਰਿਆਣੇ ਦੇ ਬਹੁਤੇ ਖੇਤਰਾਂ ਨੂੰ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ, ਦਿੱਲੀ, ਗੁਰੂਗ੍ਰਾਮ, ਨੋਇਡਾ ਪਲੱਸ ਪੱਛਮੀ ਯੂਪੀ ਤੱਕ ਇਹ ਮਾਰ ਕਰੇਗਾ। ਤੇ ਇਸ ਵੇਲੇ ਇਹਨਾਂ ਭਾਗਾਂ ਦੇ ਵਿੱਚ ਤਗੜੀ ਗਰਜ ਲਿਸ਼ਕ, ਕੁਝ ਖੇਤਰਾਂ ਦੇ ਵਿੱਚ ਗੜੇਮਾਰ, ਕੁਝ ਖੇਤਰਾਂ ਦੇ ਵਿੱਚ ਤਕੜਾ ਹਨੇਰ ਝੱਖੜ ਇਸ ਵੇਲੇ ਚੱਲ ਰਿਹਾ ਜੀ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਜਿਹੜੇ ਤਾਂ ਖੇਤਰ ਹਰਿਆਣਾ ਅਤੇ ਰਾਜਸਥਾਨ ਦੇ ਨਾਲ ਲੱਗਦੇ ਨੇ, ਕਿਉਂਕਿ ਰਾਜਸਥਾਨ ਦੇ ਵੀ ਖਾਸ ਕਰ ਉੱਤਰੀ ਭਾਗ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਬਣੀ ਹੋਈ ਹੈ। ਹਰਿਆਣੇ ਦੇ ਵੀ ਖਾਸ ਕਰ ਸਰਸਾ, ਫਤਿਹਾਬਾਦ, ਅੰਬਾਲਾ, ਕੁਰੂਕਸ਼ੇਤਰ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਦੇ ਨਾਲ ਛਰਾਟੇ ਜਾਰੀ ਨੇ। ਸੋ ਇਹਨਾਂ 'ਚੋਂ ਨਿਕਲੀ ਹੋਈ ਜਿਹੜੀ ਹਨੇਰੀ ਹੈ, ਉਹ ਅਗਲੇ 1-2 ਘੰਟਿਆਂ ਤੱਕ ਪੰਜਾਬ ਦੇ ਮਾਲਵਾ ਬੈਲਟ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਨ੍ਹਾਂ ਦੇ ਵਿੱਚ ਲਹਿਰਾ ਗਾਗਾ, ਸੁਨਾਮ, ਸੰਗਰੂਰ, ਪਟਿਆਲਾ ਦੇ ਕੁਝ ਖੇਤਰ, ਨਾਭਾ, ਇਹਨਾਂ ਖੇਤਰਾਂ ਤੱਕ ਬੱਦਲਵਾਈ ਦੇ ਨਾਲ ਹਨੇਰੀ ਪਹੁੰਚ ਸਕਦੀ ਹੈ, ਜਿਹਦੀ ਬਹੁਤੀ ਰਫ਼ਤਾਰ ਨਹੀਂ ਹੋਣੀ, 30-40 ਕਿਲੋਮੀਟਰ ਰਫ਼ਤਾਰ ਦੀ ਜਿਹੜੀ ਹਨੇਰੀ ਹੋ ਸਕਦੀ ਹੈ ਜੀ। ਬੱਦਲ ਫਿਲਹਾਲ ਪੰਜਾਬ ਵਿੱਚ ਹਜੇ ਕਿਤੇ ਪਾਸੇ ਐਕਟਿਵ ਲੈਵਲ ਦਾ ਨਹੀਂ ਬਣਿਆ। ਟੁੱਟਵੇਂ ਤੌਰ 'ਤੇ ਬੱਦਲ ਜ਼ਰੂਰ ਬਣ ਰਿਹਾ, ਪਰ ਉਹਦਾ ਕੋਈ ਖਾਸਾ ਅਸਰ ਨਹੀਂ ਹੈ। ਲਹਿੰਦੇ ਵਾਲੇ ਪਾਸੇ ਬੱਦਲ ਉੱਠ ਰਿਹਾ, ਜੇਕਰ ਇਹ ਐਕਟਿਵ ਹੋ ਜਾਂਦਾ ਅਤੇ ਐਕਟਿਵ ਹੋ ਕੇ ਪੰਜਾਬ ਵੱਲ ਨੂੰ ਕੂਚ ਕਰਦਾ, ਯਾਨੀ ਕਿ ਚੜ੍ਹਦੇ ਵੱਲ ਨੂੰ, ਅਤੇ ਫਿਰ ਇਹਦੀ ਅਪਡੇਟ ਹੈ ਤੁਹਾਨੂੰ ਜਾਂ ਤਾਂ ਅਸੀਂ ਲਾਈਵ ਆ ਕੇ ਦਿਆਂਗੇ ਅਗਲੇ 2-3 ਘੰਟਿਆਂ ਦੇ ਵਿੱਚ, ਜਾਂ ਫਿਰ ਤੁਹਾਨੂੰ ਲਿਖਤੀ ਪੋਸਟ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਅਪਡੇਟ। ਫਿਲਹਾਲ ਹਾਲੇ ਮੀਂਹ ਦੇ ਕੋਈ ਆਸਾਰ ਪੰਜਾਬ ਦੇ ਵਿੱਚ ਨਹੀਂ ਹੈ ਜੀ। ਮੀਂਹ ਦਰਜ ਹੋ ਰਹੇ ਨੇ ਰਾਜਸਥਾਨ, ਹਰਿਆਣਾ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਜੇਕਰ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ, ਅਗਲੇ 2 ਦਿਨ ਪੱਛਮੀ ਸਿਸਟਮ ਪੂਰੀ ਤਰ੍ਹਾਂ ਨਾਲ ਸਰਗਰਮ ਹੈ। ਜੇਕਰ ਅੱਜ ਬੱਦਲ ਅੱਜ ਪੰਜਾਬ ਦੇ ਵਿੱਚ ਨਹੀਂ ਬਣਦਾ ਤੇ ਕੱਲ੍ਹ ਫਿਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣੀ ਹੈ। ਹੋ ਸਕਦਾ ਕੱਲ੍ਹ ਸਵੇਰੇ ਬੱਦਲ ਬਣ ਜੇ, ਇੱਦਾਂ ਦੇ ਵੀ ਪੋਸੀਬਿਲਿਟੀ ਹੈ। ਸਵੇਰੇ ਨਹੀਂ ਬਣਦਾ ਤੇ ਦੁਪਹਿਰ ਤੋਂ ਬਾਅਦ ਗਰਜਾ ਲਿਸ਼ਕਾ ਮਾਰਦਾ ਹੋਇਆ ਤਗੜਾ ਹਨੇਰ ਝੱਖੜ ਵਾਲਾ ਬੱਦਲ ਬਣੇਗਾ, ਕਿਉਂਕਿ ਕੱਲ੍ਹ ਵੀ ਹੀਟ ਲੱਗ ਜਾਣੀ ਹੈ, ਜਿਹਦੇ ਨਾਲ ਸਿਸਟਮ ਨੂੰ ਸਪੋਰਟ ਮਿਲੇਗੀ ਤੇ ਦੁਪਹਿਰ ਤੋਂ ਬਾਅਦ ਫਿਰ ਤਗੜਾ ਹਨੇਰ ਝੱਖੜ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਚੱਲਣ ਦੇ ਪੂਰੇ ਪੂਰੇ ਆਸਾਰ ਨੇ। ਮੌਸਮ ਵਿਭਾਗ ਨੇ ਇਸ ਬਾਬਤ ਜਿਹੜੇ ਅਲਰਟ ਜਾਰੀ ਕਰ ਦਿੱਤੇ ਨੇ। Orange alert ਸਪੈਸ਼ਲੀ ਜਾਰੀ ਕੀਤੇ ਗਏ ਨੇ, ਤੇਜ਼ ਹਨੇਰੀ ਝੱਖੜ ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਤੇ ਤੇਜ਼ ਮੀਂਹ। ਸੋ ਇਹ ਸਿਸਟਮ ਅਗਲੇ 48 ਘੰਟੇ ਸਰਗਰਮ ਰਹੇਗਾ, ਯਾਨੀ ਕਿ ਅੱਜ 2 ਤਰੀਕ ਹੈ, 3 ਤਰੀਕ ਤੇ 4 ਤਰੀਕ ਤੱਕ ਸਰਗਰਮ ਰਹਿ ਸਕਦਾ। ਉਸ ਤੋਂ ਬਾਅਦ ਥੋੜ੍ਹਾ ਬਹੁਤ ਮੌਸਮ ਖੁੱਲ੍ਹੇਗਾ 5-6 ਤਰੀਕ ਤੱਕ ਤੇ ਗਰਮੀ ਤੋਂ ਰਾਹਤ ਮਿਲਣੀ ਜ਼ਰੂਰੀ ਹੈ, ਕਿਉਂਕਿ ਹੁੰਮਸ ਵੀ ਇਸ ਵੇਲੇ ਪੰਜਾਬ ਦੇ ਵਿੱਚ ਬਣੀ ਹੋਈ ਹੈ। ਤਿੰਨ ਚੀਜ਼ਾਂ ਹੁੰਦੀਆਂ ਨੇ ਸਿਸਟਮ ਲੱਗਣ ਨੂੰ, ਹੁੰਮਸ ਇਸ ਵੇਲੇ ਬਣੀ ਹੋਈ ਹੈ ਤੇ ਦੂਜੇ ਪਾਸੇ ਪੂਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ, ਹੀਟ ਵੀ ਲੱਗ ਰਹੀ ਹੈ। ਹੁਣ ਸਾਰੀ ਕਹਾਣੀ ਕੁਦਰਤ 'ਤੇ ਹੈ, ਬੱਦਲ ਕਿੱਥੇ ਬਣਦਾ। ਤੇ ਇੱਕ ਨਜ਼ਰ ਸਿੱਧਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ, ਭਾਰੀ ਮੀਂਹ ਦੇ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ, ਸਕਰੀਨ 'ਤੇ ਦੇਖ ਸਕਦੇ ਹਾਂ। ਕੱਲ੍ਹ 3 ਤਰੀਕ ਨੂੰ, 4 ਤਰੀਕ ਨੂੰ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਮੀਂਹ ਦੇ ਅਲਰਟ ਜਿਹੜਾ ਮੌਸਮ ਵਿਭਾਗ ਜਾਰੀ ਕਰ ਸਕਦਾ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ। ਮੌਨਸੂਨ ਦੀ ਬ੍ਰੇਕ ਫਿਲਹਾਲ ਲੱਗੀ ਹੋਈ ਆ ਪਿਛਲੇ ਸੂਬਿਆਂ ਦੇ ਵਿੱਚ, ਯਾਨੀ ਕਿ ਦੱਖਣੀ ਖੇਤਰਾਂ ਦੇ ਵਿੱਚ, ਪਰ ਉਹ 'ਚੋਂ ਨਿਕਲਦੀਆਂ ਜਿਹੜੀਆਂ ਹਵਾਵਾਂ ਨੇ ਨਮੀ ਭਰਪੂਰ, ਉਹ ਉੱਤਰ ਭਾਰਤ ਵੱਲ ਨੂੰ ਕੂਚ ਕਰ ਰਹੀਆਂ ਨੇ, ਜਿਹੜੀ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ। ਸੋ ਸਿਸਟਮ ਦੀ ਪੂਰੀ ਮੌਜੂਦਗੀ ਹੈ। ਅੱਜ ਤੇ ਕੱਲ੍ਹ ਇਹਨਾਂ 2 ਦਿਨਾਂ ਦੇ ਵਿੱਚ ਸਿਸਟਮ ਕਿਤੇ ਨਾ ਕਿਤੇ ਖੜਕਾ ਦੜਕਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਰੇਗਾ ਜੀ। ਧੰਨਵਾਦ, ਸ਼ੁਕਰੀਆ।